ਤੇ ਕਲਿੱਕ ਕਰਨ ਵਾਸਤੇ ਵੀਡੀਓ ਨੂੰ, ਵਲੌਗ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਅੱਜ ਆਪਾਂ ਜਿਵੇਂ ਕਿ ਤੁਸੀਂ ਲਾਸਟ ਵਲੌਗ ਦੇਖ ਹੀ ਆਏ ਆ, ਜਿਵੇਂ ਕਿ ਤੁਸੀਂ ਲਾਸਟ ਵਲੌਗ ਦੇਖ ਹੀ ਲਿਆ, ਜਿਨ੍ਹਾਂ ਨੇ ਨਹੀਂ ਦੇਖਿਆ ਆ ਉੱਤੇ ਲਿੰਕ ਆ, ਜਾ ਕੇ ਦੇਖੋ, ਡਿਸਕ੍ਰਿਪਸ਼ਨ 'ਚ ਲਿੰਕ ਦੇ ਰੱਖਿਆ, ਜਾ ਕੇ ਜ਼ਰੂਰ ਦੇਖਿਓ ਵਲੌਗ। ਉਹ ਵਲੌਗ ਦੇ ਵਿੱਚ ਮੈਂ ਮੋਟਾ ਮੋਟਾ ਦੱਸ ਦਿੰਦਾ, ਕਿਹਾ ਸੀ ਆ ਮੈਂ ਦਾਦਾ ਜੀ ਦਾ ਗਾਣਾ ਨਾ, ਤੇ ਇੱਥੇ ਆਪਾਂ ਕਰਾਂਗੇ ਕੰਮ ਸ਼ੁਰੂ। ਮੀਨਸ ਦਾਦਾ ਉਹਨੇ ਯਾਰ ਉਮਰ ਵੀ ਬਹੁਤ ਹੋ ਗਈ ਨਾ, ਉਹਨਾਂ ਨਹੀਂ ਕੰਮ ਹੁੰਦਾ। ਜਦੋਂ ਦਾਦਾ ਵਧੀਆ ਸੀ ਉਹ ਵਧੀਆ ਉਸ ਲਾ ਕੇ ਰੱਖਦਾ ਸੀ। ਆ ਦੇਖੋ ਟਾਹਲੀ ਲਾਈ ਆ, ਟਾਹਲੀ ਦੇਖੋ ਕਿੱਡੀ ਆ। ਇਸ ਤਰ੍ਹਾਂ ਦੇ ਆ ਗੰਨੇ ਵੀ ਉਹਨਾਂ ਦੇ ਲਾਏ ਆ। ਆਹ ਵੀ ਜਿੰਨੀ ਚੀਜ਼ ਦੇਖ ਰਹੇ ਹੋ ਆਲਮੋਸਟ ਸਾਰੀ ਉਹਨਾਂ ਦੀ ਲਾਈ ਆ। ਤੇ ਇਹ ਸਾਰੀ ਚੀਜ਼ ਨੂੰ ਆਪਾਂ ਆਪਣੇ ਛੋਟੇ ਜਿਹੇ ਮਿੰਨੀ ਗਾਰਡਨ ਨੂੰ ਅੱਗੇ ਵਧਾਉਣ ਵਾਲੇ ਆ। ਮੈਂ ਵਾਰੀ ਵਾਰੀ ਕਮਰੇ ਦੇ ਵਿੱਚ ਕਿਉਂ ਵੜੀ ਜਾਂਦਾ ਇਹ ਵੀ ਤੁਹਾਨੂੰ ਦੱਸਦਾ। ਤੇ ਇੱਥੇ ਆਪਣੀ ਪਈ ਆ ਜਿਹੜੀ ਲਸਣ, ਜਿਹੜੀ ਕਿ ਹਰ ਸਾਲ ਆਪਣੇ ਕੋਲ ਹੁੰਦੀ ਆ, ਹਰ ਸਾਲ। ਇਸ ਵਾਰ ਥੋੜ੍ਹੀ ਜਿਹੀ ਦਾਦਾ ਬਿਮਾਰ ਹੋ ਗਿਆ ਸੀ, ਕਿਉਂਕਿ ਉਹ ਵੀ ਸਾਂਭਦਾ ਯਾਰ, ਆਪਾਂ ਨੂੰ ਵੀ ਇੱਧਰ ਥੋੜ੍ਹਾ ਜਿਹਾ ਧਿਆਨ ਦੇਵਾਂਗੇ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ। ਤੇ ਇਹ ਸਾਰੀ ਜਿਹੜੀ ਲਸਣ ਆ ਆਏ ਕਿਹੜੀ ਹੁੰਦੀ ਆ, ਤਿੰਨ ਗੁੱਟੀ ਆ ਪਈ ਆ। ਹਾਂ ਦੇਖੋ ਲਸਣ ਹੈਗੀ ਆ ਚਾਰ ਸੌ ਰੁਪਏ ਕਿੱਲੋ, ਤਿੰਨ ਗੁੱਟੀ ਆ ਪਈ ਆ, ਦੋ ਗੁੱਟੀਆਂ ਘਰੇ ਗਈ ਆ, ਤੇ ਬਸ ਐਤਕੀ ਲਾ ਦਾਂਗੇ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਇਸ ਵਕਤ ਹਾਂ ਮੈਂ ਮੇਰੇ ਦਾਦਾ ਜੀ ਦੇ ਛੋਟੇ ਜਿਹੇ ਗਾਰਡਨ ਦੇ ਵਿੱਚ, ਜਿਹਨੂੰ ਕਿ ਉਹਨੇ ਖੂਬ ਤਰੀਕੇ ਨਾਲ, ਜਿਹਦੇ ਵਿੱਚ ਉਹਨੇ ਬਹੁਤ ਸਾਰੇ ਗੰਨੇ ਲਾਏ ਹੋਏ ਆ, ਟਾਹਲੀ ਲਾਈ ਹੋਈ ਆ, ਬਰਕੈਨ ਲਾਈ ਹੋਈ ਆ, ਹੋਰ ਮਿਰਚਾਂ ਮੁਰਚਾਂ ਕਾਫੀ ਕੁਛ ਲਾਇਆ ਹੋਇਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਦੇ ਗਹਾਰੇ ਦੀ ਹਾਲਤ ਜਿਹੜੀ ਬਹੁਤ ਮਾੜੀ ਕਰਤੀ ਕੀੜਿਆਂ ਨੇ, ਤੇ ਮਾਤਾ ਜੀ ਦਾ ਗੇੜਾ ਨਹੀਂ ਵੱਜਿਆ, ਜਮਾਂ ਚੂਰਾ ਕਰਤਾ। ਲਓ ਜੀ ਦੇਖੋ, ਇਹ ਜਿਹੜੀ ਇੱਕ ਪਾਥੀ ਆ ਨਾ, ਇਹਦੀ ਤੁਹਾਨੂੰ ਕੀਮਤ ਦੱਸਦਾ ਮੈਂ ਕਿੰਨੀ ਕੁ ਆ, ਸਰਚ ਕਰ ਲਿਓ ਤੁਸੀਂ। ਇੱਕ ਪਾਥੀ ਦੀ ਕੀਮਤ ਇਹ ਦਸ ਰੁਪਏ ਤੋਂ ਬਾਰਾਂ ਰੁਪਏ ਵਗ ਜਾਂਦੀ ਆ ਲੋਹੜੀ ਦੇ ਟਾਈਮ 'ਤੇ। ਚਲੋ ਆਪਾਂ ਅੱਜ ਦਾ ਜਿਹੜਾ ਵਲੌਗ ਉਹਨੂੰ ਸਟਾਰਟ ਕਰਦੇ ਹਾਂ। ਜਿਵੇਂ ਕਿ ਤੁਸੀਂ ਲਾਸਟ ਵਲੌਗ 'ਚ ਤੁਹਾਨੂੰ ਕਹਿ ਹੀ ਦਿੱਤਾ ਸੀ, ਤਾਂ ਕਹਿਣ ਕਰਨ ਦੇ ਪੂਰੇ ਉਹ ਬਣੀਏ, ਜੋ ਵਚਨ ਕੀਤਾ ਉਹਨੂੰ ਨਿਭਾਈਏ, ਇਹੀ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਤੁਸੀਂ ਆਹ ਚੀਜ਼ ਦੇਖ ਸਕਦੇ ਹੋ ਆਪਣੀ, ਇਹ ਯਾਰ ਇਹ 'ਤੇ ਫਲ ਲੱਗਿਆ ਸੀ, ਝੜ ਗਿਆ, ਪਤਾ ਨਹੀਂ ਕੀ ਚੱਕਰ ਆ ਯਾਰ। ਤੇ ਇਹਦੇ ਪੱਤੇ ਵੀ ਇੱਦਾਂ ਹੋ ਰਹੇ ਆ, ਤੁਸੀਂ ਦੇਖੋ, ਨੋਟਿਸ ਕਰੋ ਯਾਰ, ਆਹ ਦੇਖੋ ਆਹ ਚੀਜ਼, ਪੱਤੇ ਵੀ ਇੱਥੋਂ ਖਾਦੇ ਖਾਦੇ ਜਿਹੇ ਆ। ਆਹ ਹੈਗਾ ਔਲਿਆਂ ਦਾ ਬੂਝਾ, ਤੁਹਾਨੂੰ ਅੱਜ ਟੂਰ ਹੀ ਕਰਾਉਣਾ ਸਾਰਾ। ਆਹ ਔਲਿਆਂ ਦਾ ਬੂਝਾ ਆ ਗਿਆ, ਫਿਰ ਆਪਣਾ ਆਹ ਪਾਲਕ ਆ ਗਈ, ਠੀਕ ਆ ਜੀ, ਆਹ ਪਾਲਕ। ਦਰਖਤ ਬਹੁਤ ਆ, ਦਰਖਤ ਨਹੀਂ ਨਾ ਹੋਰ ਲਾਉਣੇ। ਆਹ ਜੀ ਆ ਗਏ ਸਪੈਦੇ ਆਪਣੇ। ਹੁਣ ਵਿੱਚ ਫੋਨ ਆਈ ਜਾਂਦੇ ਆ, ਚਲੋ ਹੁਣ ਨਹੀਂ ਫੋਨ ਚੱਕਦੇ। ਤੇ ਇੱਕ ਆਹ ਸਪੈਦਾ, ਆਹ ਫਲੀ ਆ, ਆਹ ਵੱਲ ਪਤਾ ਨਹੀਂ ਮੈਨੂੰ ਕਾਹਦੀ ਆ। ਤੇ ਆ ਗਈ ਆਪਣੀਆਂ ਮਿਰਚਾਂ, ਪਾਣੀ ਛੱਡਤਾ ਇਹਨਾਂ ਨੂੰ, ਇੱਧਰ ਪਾਣੀ ਲੱਗਿਆ ਹੀ ਆ। ਤੇ ਆਹ ਦੇਖੋ ਮਿਰਚਾਂ ਵੀ ਲੱਗਿਆ ਪਈ ਆ, ਦੋ ਚਾਰ ਵਾਰ ਘਰੇ ਵੀ ਲੈ ਗਿਆ ਆਪਣਾ ਬਾਪੂ ਜੀ। ਤੇ ਇੱਥੇ ਆਪਾਂ ਥੋੜ੍ਹੀ ਬਹੁਤ ਹੋਣ ਐਡਾ ਆਪਣਾ ਬਹੁਤ ਆ ਯਾਰ ਐਡਾ। ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੱਕ ਐਡਾ ਕੀ ਜੰਗਲ ਜਿਹਾ ਬਣਾ ਦਾਂਗੇ ਕਹਿ ਦਈਏ। ਥੋੜ੍ਹਾ ਬਹੁਤ ਇੱਥੇ ਕੰਮ ਕਰਨ ਵਾਲਾ, ਜਿਵੇਂ ਕਿ ਗੰਨੇ ਸਿੱਧੇ ਕਰਨੇ ਆ, ਇਹਨੂੰ ਉੱਧਰ ਨੂੰ ਬੰਨ੍ਹਣਾ, ਇਹ ਮੇਰੇ ਕਰਕੇ ਇਹ ਹੋਈ ਆ, ਮੇਰੇ ਕਾਰਨ ਇਹਨੂੰ ਪਰਾਂ ਕਰਨੀ ਆ। ਅਤੇ ਆਹ ਤੇ ਜਿਹੜਾ ਘੋਸਲਾ ਵੀ ਪਾ ਘੋਸਲੇ ਹੁੰਦਾ, ਉਹ ਵੀ ਇੱਥੇ ਜਿਹੜਾ ਪਾ ਰੱਖਿਆ ਚਿੜੀ ਨੇ। ਅਤੇ ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ ਮਹਾਨ ਕਹਿੰਦੇ। ਇਸ ਵਕਤ ਇੱਕ ਪੱਤਾ ਵੀ ਨਹੀਂ ਹੱਲ ਰਿਹਾ, ਪੱਤਾ ਵੀ ਨਹੀਂ ਹੱਲ ਰਿਹਾ। ਕਹਿਣ ਦਾ ਭਾਵ ਵੀ ਗਰਮੀ, ਹਵਾ ਨਹੀਂ, ਉਮਸ ਜਿਹੀ ਹੋਈ ਪਈ ਆ। ਅਤੇ ਪਹਿਲਾਂ ਕਰੀਏ ਕੰਮ, ਨਿਬੇੜੀਏ ਦਵਾ ਦਵ। ਬਸ ਇਹਨੂੰ ਐਂ ਰਹਿਣ ਦਿਓ ਯਾਰ, ਇਹਨੂੰ ਖੜ੍ਹੇ ਕਰਨ ਨੂੰ ਟੁੱਟ ਨਾ ਜਾਣ, ਉਹ ਖੜ੍ਹੇ ਹੋਣੇ ਵੀ ਨਹੀਂ ਇਹ। ਆਹ ਸਾਰਾ ਕੁਛ ਕਰਕੇ ਤੁਹਾਨੂੰ ਮਿਲਦਾ। ਨਹੀਂ, ਮੇਰੇ ਹਿਸਾਬ ਨਾਲ ਤਾਂ ਰਹਿਣ ਦਿਓ, ਕੋਈ ਨਾ। ਆਓ ਦੇਖੋ ਜੜ੍ਹਾਂ ਪੱਟੀਆਂ ਜਾ ਰਹੀ ਨਾ। ਨਹੀਂ ਨਹੀਂ, ਚਾਰ ਦਿਨ ਹੋ ਗਏ ਦੋਸਤੋ, ਕਾਲਜ ਦਾ ਕੰਮ ਹੀ ਨਹੀਂ ਮੁੱਕਦਾ ਪਿਆ। ਤੇ ਮੈਂ ਆਇਆ ਸੀ ਅੱਜ, ਮੈਂ ਜਿਵੇਂ ਤੁਹਾਨੂੰ ਦੱਸਿਆ ਹੀ, ਇੱਧਰ ਇਹਨੂੰ ਵੀ ਸੈੱਟ ਕਰਤਾ ਆਪਾਂ। ਵਾਹ, ਗਲਤ ਚੀਜ਼ ਇੱਧਰ ਉੜ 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 ਕੇ ਆਈ ਜਾਂਦੀ ਆ। ਆਹ ਆਪਾਂ ਕਰੇ ਇੱਧਰ ਐਡਜਸਟ ਕਰਤਾ ਵਧੀਆ, ਕਿਉਂਕਿ ਯਾਰ ਜੜ੍ਹਾਂ ਨਿਕਲੀ ਆ ਪਈ ਆ, ਕਹੀ ਵੀ ਹੈ ਨਹੀਂ ਇਸ ਵਕਤ। ਤੇ ਇਹਨੂੰ ਵੀ ਇੱਧਰ ਬੰਨ੍ਹਤਾ। ਮੈਂ ਇੱਥੇ ਆਇਆ ਸੀਗਾ ਇਸ ਲਈ ਕਿਉਂਕਿ ਇੱਥੇ ਸਾਰਾ ਘਾਹ ਸੀ, ਜਿਹੜੀ ਕਿਆਰੀ ਸੀ। ਮੈਂ ਕਿਹਾ ਚਲੋ ਘਾਹ ਸਾਫ਼ ਕਰ ਦਾਂਗੇ। ਮੈਂ ਕੱਲ੍ਹ ਹੀ ਵੇਖ ਕੇ ਗਿਆ ਸੀ, ਜਦੋਂ ਆਇਆ ਕੁਛ ਵੀ ਨਹੀਂ, ਯਾਨੀ ਕਿ ਦਾਦਾ ਜੀ ਆਏ ਸੀ, ਸਾਰਾ ਕੁਛ ਕਰਕੇ। ਇੱਧਰ ਆਪਣਾ ਡੈਡੀ ਜੀ ਦਾ ਸਮਾਨ ਜਿਹੜਾ ਪਿਆ, ਝਾਲੀਆ ਝੂਲੀਆ ਭਾਈ। ਚਲੋ ਇਹਨੂੰ ਪਿਆ ਰਹਿਣ ਦਿਓ। ਆਹਾ ਲੱਕੜਾ। ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਹੈ। Business, best business of world, ਦੁਨੀਆ ਦਾ ਸਭ ਤੋਂ ਘੈਂਟ ਬਿਜ਼ਨਸ। ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ ਮਹਾਨ ਕਹਿੰਦੇ। ਜੋ ਜਵਾਨੀ ਵਿੱਚ ਸ਼ਹੀਦ ਹੁੰਦੇ ਨੇ, ਸਦੀ ਅੱਧੀ ਚ ਜਵਾਨ ਵੇ। ਚੱਕੋ ਬਈ, ਇੱਧਰ ਲਾ ਤਾ ਤਾਲਾ। ਤਾਲਾ ਲਾਉਣਾ ਬਹੁਤ ਜ਼ਰੂਰੀ ਆ। ਤੇ ਮਿਲਦੇ ਆ ਨਵੇਂ ਜਿਹੇ ਵਲੌਗ ਦੇ ਵਿੱਚ। ਇੱਥੇ ਹੀ ਵਲੌਗ ਆ ਆਉਣਗੇ ਹੁਣ ਆਪਣੇ, ਹੋਰ ਟਰੀ ਲਿਆਵਾਂਗੇ, ਜਾਵਾਂਗੇ, ਵਧੀਆ ਵਧੀਆ ਤਰੀਕੇ ਨਾਲ ਲਾਵਾਂਗੇ, ਇਹਦੀ ਵੀ ਕਟਿੰਗ ਕਰਾਂਗੇ। ਫਰਵਰੀ 'ਚ ਹੁੰਦੀ ਆ ਯਾਰ ਇਹਦੀ ਕਟਿੰਗ। ਮੇਰਾ ਜੀ ਕਰਦਾ, ਉਹ ਨਹੀਂ ਕਰਦਾ। ਨਹੀਂ ਨਹੀਂ, ਉਹਨਾਂ ਨੂੰ ਵਧਣ ਦਿਓ, ਫਰਵਰੀ 'ਚ ਹੀ ਕਰਾਂਗੇ ਉਹਨਾਂ ਦੀ ਕਟਿੰਗ। ਤੇ ਟਾਹਲੀ ਤਾਂ ਖੈਰ ਸਿਰੇ ਸਿਰੇ ਚੜ੍ਹੀ ਜਾਂਦੀ ਆ, ਉਹ ਚੜ੍ਹ ਗਈ, ਇਹਦੇ ਨਾਲ ਉੱਚੀ ਗਈ। ਤੇ ਦਾਦਾ ਜੀ ਨੂੰ ਮੈਂ ਲੜਦਾ ਜਾ ਕੇ ਵੀ ਤੂੰ ਐਂ ਕਿਉਂ ਕੀਤਾ, ਮੇਰਾ ਵਲੌਗ ਖਰਾਬ ਕਰਤਾ।
ਯਾਰ ਦਾਦਾ ਜੀ ਨੂੰ ਪੁੱਛਦੇ ਆ ਕੀ ਲਾਉਣਾ ਇੱਥੇ, ਉਹਨਾਂ ਕਰਦੇ ਆ ਗੱਲਬਾਤ। ਜੇ ਮਿਲਿਆ ਤੇ ਤੁਹਾਨੂੰ ਵੀ ਮਿਲਾਵਾਂਗੇ ਦਾਦਾ ਜੀ ਦੇ ਨਾਲ ਕੱਲ੍ਹ ਨੂੰ। ਕੱਲ੍ਹ ਨੈਕਸਟ ਵਲੌਗ ਦੇ ਵਿੱਚ ਦਾਦਾ ਜੀ ਦੇ ਦਰਸ਼ਨ ਕਰਾਵਾਂਗੇ। ਨਾਲੇ ਅਸੀਂ ਦੋਨੇ ਇੱਥੇ ਆ ਕੇ ਥੋੜ੍ਹਾ ਜਿਹਾ ਹੋਰ ਕਰਾਂਗੇ ਅਪਗ੍ਰੇਡ ਲੈਵਲ ਵੀ, ਹੋਰ ਚੀਜ਼ਾਂ ਬਣਾਵਾਂਗੇ, ਲਾਵਾਂਗੇ। ਬਣਾਉਣਾ ਤਾਂ ਇੱਥੇ ਕੀ ਆ। ਖੈਰ, ਮੈਂ ਵਾਰੀ ਵਾਰੀ ਇੱਧਰ ਕਾਹਤੋਂ ਹੋਈ ਜਾਂਦਾ, ਮੈਨੂੰ ਆਪ ਨਹੀਂ ਸਮਝ ਆਉਂਦੀ। ਚਲੋ ਬਈ, ਮਿਲਦੇ ਆ ਨਵੇਂ ਵਲੌਗ ਦੇ ਵਿੱਚ ਕੱਲ੍ਹ ਸੁਬਾਹ ਸੱਤ ਵਜੇ।